ਨਾਲ ਤੋਕੜ ਤੇ ਨਾਲੇ ਗੱਬਣ ਨਾਲੇ ਦੁੱਧ। ਇਹ ਦੇਖ ਲਓ ਪਾਸੇ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਤੋਕੜ ਆਹ ਕਿਵੇਂ ਲੱਗੀ।
ਬਈ ਇਹ ਵਧੀਆ ਲੈ ਕੇ ਆਉਣੇ ਆਪਣਾ ਛੋਟੇ ਵਪਾਰੀ ਆ, ਕੋਈ ਵੱਡੇ ਵਪਾਰੀ ਨਹੀਂ ਦੇ, ਕੋਈ ਹਜ਼ਾਰ ਦੋ ਹਜ਼ਾਰ ਨਫੇ ਦੇ ਪਿੰਡਾਂ 'ਚ ਮਾਰ ਲੈਂਦੇ ਬਈ।
ਠੀਕ ਹੈ।
ਮੈਂ ਹੀ ਬਈ ਆਇਆ ਲੈ, ਇਹ ਮਾਜੀ ਪਈ ਲੈ ਇਹ ਬਈ ਮੱਝ ਨੂੰ ਹੋਊਗਾ ਦੁੱਧ।
ਇਹ ਅੱਛਾ ਤੇ ਹੈ ਠੀਕ ਆ।
ਹਾਂ, ਉਦੋਂ ਬਾਅਦ ਮੇਰੇ ਵੀਹ ਪੱਚੀ ਉਹੀ ਭੇਜਤੀਆਂ ਤੇਰੀ ਵੀਡੀਓ ਦੀ। ਹਾਂ ਹਾਂ ਨੇ ਬਾਈਆਂ ਦੇ ਫੋਨ ਆਏ, ਬਹੁਤ ਸਹਿਯੋਗ ਮਿਲਿਆ ਬਾਈਆਂ।
ਚਾਰ ਘਰ ਆ ਮਿੱਤਰੋ, ਚਾਰੇ ਦੇ ਚਾਰਿਆਂ ਦੇ ਵਿੱਚ ਕੋਈ ਕੰਧ ਨਹੀਂ ਦੇਖੋ ਹਨਾ। ਤੇ ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਸ ਕੋਲੇ ਪਹੁੰਚੇ ਹੋਏ ਹੈਗੇ। ਬਾਈ ਜਸ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਤੋਕੜਾ ਗੱਭਣਾ ਬਹਿੜਾ ਦਿਖਾ ਦਾਂਗੇ। ਜਿਵੇਂ ਇੱਕ ਤਾਂ ਤੁਸੀਂ ਆਹ ਦੇਖ ਲਓ, ਇਹ ਵੀ ਤੋਕੜ ਆ ਗਈ, ਤੇ ਇੱਕ ਨਾ ਬਾਈ ਅੱਜ ਹੀ ਇਹ ਬਹਿੜ ਨੂੰ ਲੈ ਕੇ ਆਇਆ। ਤੁਸੀਂ ਇਹਦੀ ਨਸਲ ਚੈੱਕ ਕਰ ਲਓ ਭਲਾ। ਇਹ ਬਾਈ ਕਹਿੰਦਾ ਭਾਈ ਜਰਸੀ ਆ ਗਈ ਇਹ ਪੰਜਾਬ ਵਾਲੀ ਤੇ ਬਲੈਕ ਕਲਰ ਦੇ ਵਿੱਚ ਆ ਗਈ ਮਿੱਤਰੋ। ਤੇ ਲੇਵਾ ਇਹਦਾ ਹੈਗਾ ਨਾ ਜਿਹੜਾ ਬਾਹਲਾ ਸੋਹਣਾ ਹੈਗਾ, ਐਨ ਫਿੱਟ ਲੇਵੇ ਵਾਲੀ ਆ। ਤੇ ਹੁਣ ਇਹ ਆ ਗਈ ਗੱਬਣ, ਗੱਬਣ ਬਹਿੜ ਆ ਗਈ ਤੇ ਦੁੱਧ ਵੀ ਇਹਦੇ ਥੱਲੇ ਹੁਣ ਚੰਗਾ ਤਿਆਰ ਆ। ਜਿਹੜੇ ਭਰਾਵਾਂ ਨੇ ਕਿਸੇ ਦੇ ਪਸੰਦ ਆਉਂਦੀ ਆ ਇੱਥੇ ਆਇਓ ਮਿੱਤਰੋ। ਕੋਈ ਵੀ ਨਗ ਜਿਹੜਾ ਹੈਗਾ ਨਾ ਇੱਥੇ ਆ ਕੇ ਤਸੱਲੀ ਕਰਕੇ ਜਿਹੜਾ ਹੈਗਾ ਦੋ ਡੰਗਾਂ ਦੀ ਆਪਦੀ ਚਵਾਈ ਕਰਕੇ ਲਿਜਾ ਸਕਦੇ ਹੋ। ਤੇ ਇੱਕ ਇਹ ਵੱਡੀ ਐਚ ਐਫ ਆ ਗਈ ਤੇ ਇੱਕ ਆ ਗਈ ਆਹ ਸਾਹੀਵਾਲ। ਆਜੋ ਕਰਾਂਗੇ ਬਾਈ ਜਸ ਨਾਲ ਗੱਲਬਾਤ। ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ?
ਵਧੀਆ ਬਾਈ ਵਧੀਆ। ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੇਗਾ?
ਜਸ ਨਾਮ ਬਾਈ।
ਜਸ, ਠੀਕ ਹੈ।
ਹਾਂਜੀ, ਕੋਠੇ ਹਿੰਮਤਪੁਰੇ ਕੋਟ ਭਾਈ।
ਤੇ ਪਿੰਡ ਕਿਹੜਾ ਆ ਗਿਆ ਬਾਈ? ਅੱਛਾ, ਕੋਟ ਭਾਈ ਪਿੰਡ ਆ ਗਿਆ, ਕੋਠੇ ਆ ਗਏ ਹਿੰਮਤਪੁਰੇ ਦੇ ਤੇ ਨੇੜੇ ਗਿੱਦੜਬਾਹਾ।
ਹਾਂਜੀ, ਹਿੰਮਤਪੁਰੇ ਵਾਲੀ। ਹਾਂ, ਚਾਰ ਕਿਲੋਮੀਟਰ ਆਈ।
ਠੀਕ ਹੈ।
ਹਾਂਜੀ,
ਅੱਛਾ, ਕਿੰਨਾ ਕੁ ਚਿਰ ਹੋ ਗਿਆ ਬਾਈ ਵਪਾਰ ਕਰਦੇ ਨੂੰ?
ਸੱਤ ਅੱਠ ਸਾਲ ਹੋ ਗਏ ਭਈਆ।
ਸੱਤ ਅੱਠ ਸਾਲ, ਠੀਕ ਆ।
ਹਾਂ,
ਤੇ ਜਸ ਅੱਜ ਆ ਫਿਰ ਆਪਣੇ ਕੋਲ ਤਿੰਨ ਨਾਗ ਆ ਗਏ ਹਨਾ।
ਤਿੰਨ ਪਸ਼ੂ ਜੀ
ਤੇ ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਇੱਧਰੋਂ ਆਈ ਜੀ।
ਇਹ ਜਿਹੜੀ ਤੇਰੀ ਆਹ ਬਹਿੜ ਆ ਗਈ ਹਨਾ, ਇਸ ਬਹਿੜ ਦਾ ਪਹਿਲਾਂ ਤਾਂ ਮੈਨੂੰ ਐਂ ਦੱਸ ਦੇ ਵੀ ਇਹ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ, ਸੂਆ ਬਈ ਤੀਜਾ ਸੂਆ, ਮੈਂ ਦੂਜਾ ਕਹਿਣਾ ਨਹੀਂ ਫਾਇਦਾ, ਦੂਜਾ ਤੀਜਾ ਸੂਆ।
ਤੀਜਾ ਸੂਆ, ਠੀਕ ਆ।
ਹਾਂ ਸੂ
ਤੀਜਾ ਸੂਆ ਆ ਗਈ ਤੇ ਕਿੰਨੇ ਦਿਨ ਬਾਕੀ ਪਏ ਇਹਦੇ?
ਇਹ ਬਾਰਾਂ ਤੇਰਾਂ ਦਾ ਲਈ ਬਈਆ,
ਬਾਰਾਂ ਤੇਰਾਂ ਦਿਨ ਬਾਕੀ ਹੈ। ਤੇ ਕਿੰਨਾ ਦੁੱਧ ਪਾ ਦੂਗੀ ਇਹ?
ਦੋ ਚੌਦਾਂ ਲੀਟਰ ਦੱਸਿਆ ਬਈਆ ਮਾਲਕ ਨੇ।
ਚੌਦਾਂ ਲਈ,
ਹਾਂ, ਐਵੇਂ ਸੋਲਾਂ ਅੱਠ ਕੀ ਫਾਇਦਾ ਮੈਂ।
ਠੀਕ ਆ, ਚੌਦਾਂ।
ਹਾਂ, ਚੌਦਾਂ ਹੀ ਆ।
ਤੇ ਠੰਡੀ ਸੀਲ ਕਿਵੇਂ ਆ?
ਇਹ ਮੈਂ ਹੀ ਬਈ ਆਇਆ ਲੈ, ਇਹ ਮਾਜੀ ਪਈ ਲੈ,
ਇਹ ਅੱਛਾ, ਤੇ ਦੁੱਧ ਕਿਹੋ ਜਿਹਾ ਹੋਊਗਾ ਇਹਦਾ?
ਮੈਂ ਇਹਨੂੰ ਦੁੱਧ ਮੈਂ ਹੀ ਆ ਬਈਆ, ਮੱਝ ਨੂੰ ਹੋਊਗਾ ਦੁੱਧ।
ਹੈ ਠੀਕ ਆ, ਉਹ ਠੰਡੀ ਸੀਲ ਆ, ਸਹੀ ਗੱਲ।
ਹਾਂ, ਆ ਲੈ ਵਿੱਚ ਮੱਝ ਹੀ ਬੈਠਾ ਰਹਿ। ਹਾਂ ਹਾਂ
ਅੱਛਾ ਇੱਕ ਗੱਲ ਹੋਰ ਆ, ਥਣ ਲੇਵਾ ਵੀ ਜਮੈਣ ਮੱਝਾਂ ਵਾਲਾ ਕੰਮ ਹੀ ਆ ਹਨਾ।
ਹਾਂ, ਦਨ ਬੋਲੂ ਲੇਵਾ ਬਣਾਊ ਬਹੁਤ ਬਈਆ ਅਸਲੇ।
ਠੀਕ ਆ।
ਹਾਂ,
ਤੇ ਖੋਲ ਫਿਰ ਜਸ ਕਰਾਂ, ਤੇ ਇਹਦਾ ਰੇਟ ਦੱਸ ਜਸ ਕਿੰਨਾ ਕਰਤਾ?
ਰੇਟ ਬਈਆ ਬਵੰਜਾ ਹਜ਼ਾਰ ਰੁਪਏ ਜੀ।
ਬਵੰਜਾ ਹਜ਼ਾਰ, ਠੀਕ ਆ।
ਹਾਂਜੀ,
ਲੈ ਵੀ ਮਿੱਤਰੋ ਆਹ ਦੇਖ ਲਓ ਵੀ ਲੇਵਾ ਜਿਹੜਾ ਹੈਗਾ ਨਾ ਸੋਹਣਾ ਸੁਨੱਖਾ ਆ ਗਿਆ, ਪੂਰਾ ਸੋਹਣਾ ਲੇਵਾ।
ਸੀਲ ਬਹੁਤ ਬਈਆ,
ਹੂੰ ਲੈ ਵੀ ਮਿੱਤਰੋ ਇੱਕ ਵਾਰੀ ਤੁਸੀਂ ਨਾ ਪਿੱਛੋਂ ਚੈੱਕ ਕਰ ਲਓ। ਇੱਧਰ ਲੈ ਕੇ ਜੇ ਨਹੀਂ ਮਾੜੀ ਜਸ, ਲੰਮੀ ਲੈ ਕੇ ਜੇ ਨਹੀਂ ਮਾੜੀ ਜੀ। ਲੈ ਇਹ ਇੱਧਰ ਲੈ ਜਾ, ਇੱਧਰਲੇ ਪਾਸੇ ਹੌਲੀ ਕਦੇ ਨੇ। ਲੈ ਵੀ ਆਹ ਦੇਖ ਲਓ, ਮੈਥੋਂ ਥੋੜਾ ਜਿਹਾ ਘਬਰਾਉਂਦੀ ਆ।
ਮੋਬਾਈਲ ਤੋਂ ਡਰਦੀ ਜੀ।
ਹਾਂ ਲੈ ਵੀ ਮਿੱਤਰੋ ਆਹ ਤੁਹਾਨੂੰ ਨਾ ਜਿਹੜੀ ਹੈਗੀ ਚੌਦਾਂ ਲੀਟਰ ਵਾਲੀ ਬਵੰਜਾ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗੀ ਬਾਈ ਜਸ ਕੋਲੋਂ। ਤੇ ਬਵੰਜਾ ਹਜ਼ਾਰ ਰੁਪਏ ਦੇ ਵਿੱਚ ਕਹਿੰਦਾ ਵੀ ਮੱਝ ਹੀ ਲੈ ਕੇ ਜਾਊ ਬੰਦਾ ਕੋਈ, ਹੈ ਠੰਡੀ ਸੀਲ ਹਨਾ।
ਲੈ ਮਾਜੀ ਪਿਆ ਕੋਈ ਲੈ।
ਇਹ ਠੀਕ ਆ।
ਲੈ।
ਅੱਛਾ ਜਸ, ਜਿਹੜੀ ਤੇਰੀ ਆ ਆ ਗਈ ਦੂਜੇ ਨੰਬਰ ਦੇ ਉੱਤੇ, ਇਹ ਵਹਿੜ ਮੈਨੂੰ ਐਂ ਦੱਸ ਦੇ ਵੀ ਜਿਹੜੀ ਤੇਰੀ ਆ ਗਈ ਕਿੰਨਵਾਂ ਸੂਆ ਸੂਈ ਹੋਈ ਆ?
ਹਾਂਜੀ। ਇਹ ਦੂਜਾ ਸੂਆ ਸੂਈ ਬਈ ਆ।
ਦੂਜਾ ਸੂਆ।
ਹਾਂ, ਦੁੱਧ ਸੋਲਾਂ ਲੀਟਰ ਜੀ।
ਹੁਣ ਸੋਲਾਂ।
ਹਾਂਜੀ।
ਕੈ ਮਹੀਨਿਆਂ ਦੀ ਸੂਈ ਇਹ?
ਸੂਈ ਪੌਣੇ ਦੋ ਮਹੀਨੇ ਸੂਈ ਬਈ।
ਪੌਣੇ ਦੋ ਮਹੀਨੇ।
ਹਾਂ, ਡੱਬੇ ਮਾਰਨਾ ਪਾਇਆ।
ਸੋਲਾਂ ਲੀਟਰ ਤਿਆਰ ਆ ਹੁਣ ਜਮਾ?
ਹਾਂ, ਜਾਂ ਨੈਟ ਬਈ, ਜਿਵੇਂ ਸੋਲਾਂ ਨੈਟ ਆ ਜਮਾਂ।
ਸਹੀ ਸਹੀ, ਠੀਕ ਹੈ।
ਹਾਂ,
ਤੇ ਗੱਬਣ ਗੁੱਬਣ ਤਾਂ ਨਹੀਂ ਹਜੇ ਹੋਈ?
ਗੱਬਣ ਹੈ ਨਹੀਂ ਬਈ, ਐਵੇਂ ਆਪਣੀ ਮਾਰਦੇ ਆ।
ਖੋਲ ਫਿਰ ਕਰਿਆ, ਇਹਦੀ ਵੀ ਤੋੜ ਕੇ ਦਿਖਾਈਏ। ਇਹ ਆ ਗਈ ਤੇਰੀ ਤੋਕੜ ਹਨਾ।
ਹਾਂਜੀ,
ਲੈ ਵੀ ਆਹ ਦੇਖ ਲਓ ਤੋਕੜ ਜਿਹੜੀ ਹੈਗੀ ਹੈ ਨਾ, ਇਹ ਚੈੱਕ ਕਰ ਲਓ। ਲੇਵੇ ਦੀ ਫਿਟਿੰਗ ਫੁਟਿੰਗ ਇਹਦੀ ਵੀ ਬੜੀ ਚੰਗੀ ਆ।
ਪੱਚੀ ਛੱਬੀ ਲੀਟਰ ਦੁੱਧ ਵਾਲੀ ਗਾਂ,
ਅੱਛਾ ਲੈ ਆਹ ਦੇਖ ਲਓ ਮਿੱਤਰੋ, ਲੇਵਾ ਜਿਹੜਾ ਹੈਗਾ ਜਮਾ ਫਿੱਟ। ਹੁਣ ਜਿਹੜਾ ਹੈਗਾ ਸੋਲਾਂ ਲੀਟਰ ਦੁੱਧ ਜਮਾ ਤਿਆਰ ਮਿਲੂ ਤੁਹਾਨੂੰ। ਕੱਦ ਕਾਠ ਜਿਹੜਾ ਹੈਗਾ ਇਹਦਾ ਬੜਾ ਚੰਗਾ ਗਾ। ਲੰਮੀ ਲੈ ਜਾ ਇੱਧਰਲੇ ਪਾਸੇ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਤੋਕੜ ਆਹ ਕਿਵੇਂ ਲੱਗੀ, ਇਹ ਵੱਡੇ ਕੱਦ ਕਾਠ ਚ ਆ ਗਈ ਹੈ ਨਾ।
ਬਹੁਤ ਚੰਗੀ ਵੱਛੀ ਹੈ ਬਈ ਆ।
ਇਹ ਮੈਨੂੰ ਐ ਦੱਸ ਇਹਦਾ ਰੇਟ ਕਿੰਨਾ ਕਰਤਾ?
ਰੇਟ ਸੱਠ ਹਜ਼ਾਰ ਰੁਪਈਆ ਜੀ,
ਸੱਠ ਹਜ਼ਾਰ। ਟਾੜਾ ਵੜਾ ਕਿੰਨੇ ਚ ਹੋ ਜਾਊਗਾ?
ਪਚਵੰਜਾ ਦੇ ਦੇ ਬਈ।
ਠੀਕ ਆ, ਆ ਜਾ ਕਰਾਂ ਫਿਰ। ਲੈ ਵੀ ਆਹ ਦੇਖ ਲਓ, ਆਹ ਤੋਕੜ ਵਹਿੜ ਕਿਵੇਂ ਲੱਗੀ ਦੱਸਿਓ। ਤੇ ਆ ਜਾ ਫਿਰ ਇੱਧਰਲੇ ਪਾਸੇ ਜਿਹੜੀ ਤੇਰੀ ਆਹ ਆ ਗਈ ਮਿੱਤਰਾ, ਆ ਇਹਦਾ ਲੇਵਾ ਬੜਾ ਚੰਗਾ ਹਨਾ।
ਹਾਂ, ਲੇਵਾ ਬਹੁਤ ਸਾਫ ਵੱਛੀ ਜੀ।
ਹਾਂ ਦੇਖ ਲਓ ਹੁਣ।
ਇਹ ਹੁਣੇ ਆਈ ਬਈ, ਉੱਪਰ ਹੈ ਮੰਨਦੀ ਮੈਂ।
ਅੱਛਾ ਅੱਜ ਹੀ ਆਈ ਹੈ।
ਹਾਂ, ਅੱਜ ਹੀ ਆਈ ਆ।
ਤੇ ਮੈਨੂੰ ਐ ਦੱਸ ਦੇ ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਬਈ।
ਦੂਜਾ ਸੂਆ ਸੂਈ ਹੋਈ ਹੈ, ਦੋ ਮਹੀਨੇ ਦੀ ਗੱਭਣ, ਚੈੱਕ ਪੈਸਾ।
ਹਾਂ, ਗੱਭਣ ਦੋ ਮਹੀਨੇ ਦੀ। ਹਾਂਜੀ, ਜਿਵੇਂ ਪਾਸ ਵੀ ਆ ਡਾਕਟਰਾਂ ਕਰ।
ਤੇ ਮੈਨੂੰ ਐ ਦੱਸ ਹੁਣ ਦੁੱਧ ਕਿੰਨਾ ਇਹਦੇ ਥੱਲੇ
ਇਹ ਤੇਰਾਂ ਲੀਟਰ ਬਈ ਜਿਵੇਂ ਨੈਟ, ਜਿਵੇਂ ਡੱਬੇ ਮਾਰਦਾ ਆ ਜਮਾਂ ਜੀ।
ਹੁਣ ਹੈਗਾ ਤੇਰਾ? ਜਮਾ ਮਾਰ ਦੇਗਾ ਦੋ ਮਹੀਨੇ ਦੀ ਚੈੱਕ ਪੈਸਾ।
ਹਾਂ, ਆਪੇ ਡਾਕਟਰਾਂ ਯਾਰ ਰੂ ਆਪਦੀ ਆਪਣੀ ਹੋਈ ਆ।
ਠੀਕ ਹੈ, ਅਗਲਾ ਆਊਗਾ ਤੇ ਲੈ ਜੂ ਹਨਾ।
ਹਾਂ, ਲੈ ਜੂ ਆਪਦੀ।
ਫਿਰ ਖੋਲ ਫਿਰ ਕੇ ਇਹਨੂੰ ਵੀ ਤੋੜ ਕੇ ਦਿਖਾਈਏ। ਲੈ ਵੀ ਮਿੱਤਰੋ ਇਹਦੇ ਥੱਲੇ ਤੇਰਾਂ ਲੀਟਰ ਦੁੱਧ ਜਮਾ ਤਿਆਰ ਮਿਲੂ ਤੁਹਾਨੂੰ। ਲੇਵਾ ਕਰਮ ਵਾਲੀ ਦਾ ਜਿਹੜਾ ਹੈਗਾ ਨਾ ਬੜਾ ਚੰਗਾ ਗਾ, ਫਿਟਿੰਗ ਫੁਟਿੰਗ ਚੰਗੀ ਆ ਗਈ ਇਹਦੀ ਲੇਵੇ ਦੀ ਹਨਾ।
ਸਾਹ ਬਹੁਤ ਬਈ, ਚਵਾਈ ਬਹੁਤ ਸੋਹਣੀ ਆ।
ਹੂੰ ਜਸ ਇਹ ਇਹਦਾ ਰੇਟ ਕਿੰਨਾ ਕਰਤਾ?
ਰੇਟ ਸੱਠ ਹਜ਼ਾਰ ਰੁਪਏ ਜੀ।
ਇਹਦਾ ਵੀ ਸੱਠ ਹਜ਼ਾਰ।
ਇਹ ਜਰਸੀ ਚ ਆਈ ਦੀ।
ਠੀਕ ਆ। ਲੈ ਵੀ ਆਹ ਦੇਖ ਲਓ, ਬਾਈ ਕਹਿੰਦਾ ਆਹ ਜਿਹੜੀ ਹੈਗੀ ਹੈ ਨਾ ਇਹ ਇੱਧਰ ਲੈ ਕੇ ਚੱਲੀ ਕਰਨ ਲੰਮੀ। ਲੈ ਵੀ ਆਹ ਤੋਕੜ ਆ ਗਈ, ਨਾਲ ਤੋਕੜ ਤੇ ਨਾਲੇ ਗੱਬਣ ਨਾਲੇ ਦੁੱਧ। ਇਹ ਦੇਖ ਲਓ ਵਾਧੇ ਵਾਲਾ ਸੌਦਾ।
ਤੋਰਾ ਤੋਰ ਦਾ ਬਹੁਤ ਸੋਹਣੀ ਵੱਛੀ ਨੇ, ਉੱਪਰ ਹੈ ਮੰਨ ਮੈਂ।
ਹਾਂ ਇਹ ਆ ਲੈ ਵੀ ਆਹ ਤੋਕੜ ਗੱਬਣ ਦੋ ਮਹੀਨਿਆਂ ਦੀ ਚੈੱਕ ਕਰ ਲਓ।
ਹਾਂ ਤੋਰ।
ਇਹ ਆਪਾਂ ਮਤਲਬ ਮੁੱਲ ਤਾਂ ਕਰਤਾ, ਤੇ ਟਾਟਾ ਬੜਾ ਕਿੰਨੇ ਚ ਹੋ ਜਾਊਗਾ?
ਹਾਂਜੀ, ਇਹ ਪਚਵੰਜਾ ਦੇ ਦੇ ਬਈ ਆ।
ਪਚਵੰਜਾ ਦੀ।
ਹਾਂ, ਗਾਂ ਬਹੁਤ ਸੋਹਣੀ ਜਰਸੀ ਜਿਆਦੀ ਵੇਖ ਲੈ।
ਠੀਕ ਹੈ, ਉਹ ਚਮਕ ਚਮਕ ਵੀ ਚੰਗੀ ਹੈ।
ਹਾਂ, ਚੌਂਡਾਂ ਨੂੰ ਪੈਸਿਆਂ ਵਾਲੀ ਵੱਛੀ ਆ।
ਠੀਕ ਹੈ।
ਹਾਂ
ਅੱਛਾ ਜਸ ਇਹ ਮੈਨੂੰ ਐ ਦੱਸ ਵੀ ਜਿਹੜਾ ਸੂਆ ਗਾ ਇਹ ਹੁਣ ਤੀਜਾ ਸੂਗੀ ਕਿ ਦੂਜਾ ਸੂਗੀ?
ਹਾਂਜੀ, ਦੂਜਾ ਸੂ ਬਈ, ਪਹਿਲਾ ਸੂਈ ਆ।
ਅੱਛਾ ਪਹਿਲਾ ਸੂਈ ਹੈ, ਪਹਿਲਾਂ ਤੂੰ ਦੂਜੂ ਕਹਿ ਗਿਆ ਸੀ।
ਨਹੀਂ ਨਹੀਂ, ਦੂਜੀ ਲਈ ਗੱਭਣ ਬਈ ਦੋ ਮਹੀਨੇ ਦੀ।
ਅੱਛਾ ਦੂਜੇ ਵਾਸਤੇ ਗੱਭਣਾ ਦੋ ਮਹੀਨਿਆਂ ਦੀ,
ਹਾਂ ਹਾਂ, ਦੋ ਤੇਰਾਂ ਲੀਟਰ ਤਿਆਰ ਆ ਜਮਾਂ।
ਤੇਰਾਂ ਲੀਟਰ ਤਿਆਰ ਆ।
ਹਾਂਜੀ, ਪਚਵੰਜਾ ਇਹ ਦੇਣੀ ਆ।
ਠੀਕ ਹੈ, ਪਚਵੰਜਾ ਹਜ਼ਾਰ ਚ। ਲੈ ਵੀ ਮਿੱਤਰੋ ਆਹ ਫਿਰ ਸੌਦਾ ਜਿਹੜਾ ਤੁਹਾਡੇ ਵਾਸਤੇ ਨਾ ਵਾਧੇ ਵਾਲਾ ਸੌਦਾ ਹੈਗਾ। ਠੀਕ ਹੈ, ਤੇ ਚਮਕ ਧਮਕ ਵੀ ਚੰਗੀ ਆ ਗਈ। ਜਸ ਫਿਰ ਮੈਨੂੰ ਐ ਦੱਸ ਕਿਹੇ ਇਹ ਮਤਲਬ ਪਸ਼ੂ ਕਿਹੇ ਜਿਹੇ ਲੈ ਕੇ ਆਉਣਾ ਹੈ ਇਸ ਤੋਂ?
ਪਸ਼ੂ ਬਈਆ ਵਧੀਆ ਲੈ ਕੇ ਆਉਣੇ ਆਪਣਾ, ਛੋਟੇ ਵਪਾਰੀ ਆ, ਕੋਈ ਵੱਡੇ ਵਪਾਰੀ ਨਹੀਂ ਦੇ।
ਠੀਕ ਹੈ।
ਕੋਈ ਹਜ਼ਾਰ ਦੋ ਹਜ਼ਾਰ ਨਫੇ ਦੇ ਦਿੰਦੇ, ਪਿੰਡਾਂ 'ਚ ਮਾਰ ਲੈਂਦੇ ਬਈਆ।
ਠੀਕ ਹੈ।
ਹਾਂ, ਵੀ ਐ ਟਾਈਮ ਪਾਸ ਕਰੀ ਜਾਂਦੇ ਕੋਈ।
ਠੀਕ ਹੈ।
ਸ਼ੌਂਕ ਦਾ ਵਪਾਰ ਆਪਣਾ, ਕੋਈ ਐ ਨਹੀਂ।
ਸ਼ੌਂਕ ਦਾ ਵਪਾਰ ਹੈ, ਸਹੀ ਗੱਲ ਹੈ।
ਸਹੀ ਹੈ ਨਾ? ਹਾਂ, ਅੱਗੇ ਵੀਡੀਓ ਪਵਾਈ ਸੀ, ਮਿੰਟੋ ਮਿੰਟ ਹੀ ਸੇਲ ਹੋਈ ਆਪਣੀਆਂ।
ਠੀਕ ਹੈ।
ਹਾਂ।
ਤੇਰੇ ਕੋਲੇ ਦੂਜੀ ਵੀਡੀਓ ਆ ਗਈ।
ਹਾਂ, ਉਦੋਂ ਬਾਅਦ ਮੇਰੇ ਵੀਹ ਪੱਚੀ ਉਹੀ ਭੇਜਤੀਆਂ ਤੇਰੀ ਵੀਡੀਓ ਦੀ। ਹਾਂ ਹਾਂ ਨੇ ਬਾਈਆਂ ਦੇ ਫੋਨ ਆਏ, ਬਹੁਤ ਸਹਿਯੋਗ ਮਿਲਿਆ ਬਾਈਆਂ ਦਾ।
ਅੱਛਾ।
ਬਹੁਤ ਫੋਨ ਆਏ, ਵਧੀਆ ਮਾਲ ਵਿਕਿਆ ਆਪਣਾ।
ਅੱਛਾ, ਵੀਹ ਪੱਚੀ ਊਂ ਵੇਚਤੇ।
ਹਾਂ, ਉਦੋਂ ਬਾਅਦ ਵੀਡੀਓ ਬਾਅਦ।
ਠੀਕ ਹੈ।
ਮਿੰਟੋ ਮਿੰਟੀ।
ਅੱਛਾ।
ਕਿੰਨਾ ਦੁੱਧ ਦੱਸਾਂ ਉਨਾ ਹੀ ਹੋਊ ਬਈ।
ਠੀਕ ਹੈ।
ਨਾ ਕੋਈ ਥਾਣੇ ਚ ਫਾਲਟ, ਜ਼ਿੰਮੇਵਾਰੀ ਐਂਡ ਤਾਂ ਹੀ ਹੋਊ ਆਪਣੀ।
ਐਂਡ ਤੱਕ।
ਹਾਂ, ਆਪਣਾ ਫੋਨ ਤੇ ਮੰਗਵਾ ਲੇ ਬੰਦਾ, ਉਹ ਨਹੀਂ ਹੁੰਦਾ।
ਅੱਛਾ।
ਹਾਂ, ਬਾਅਦ ਉਨੀ ਕੀ ਹੋ ਜੂਗਾ।
ਠੀਕ ਹੈ।
ਹਾਂ।
ਨਹੀਂ ਚਲੋ।
ਉਹ ਜੁੱਬਣ ਦੋਵਾਂ ਦੋਵਾਂ ਜੁੱਬਣ ਹੋ ਗਿਆ, ਇਹ ਨਹੀਂ ਵੀ ਜੁੱਬਣ ਨਾ ਹੋਵੇ।
ਠੀਕ ਹੈ।
ਹਾਂ, ਉਹ ਜ਼ਿੰਮੇਵਾਰੀ ਆਪਣੀ।
ਗੱਬਣ ਨਾ ਹੋਵੇ। ਜ਼ਿੰਮੇਵਾਰੀ ਹੈ।
ਹਾਂ, ਦੂਰੇ ਪੈਸੇ ਕਿਰਾਇਆ ਵਾਪਸ ਹੋਊ ਸਾਰਾ।
ਸਹੀ ਗੱਲ ਹੈ। ਚਲੋ ਚੰਗੀ ਗੱਲ ਹੈ। ਤੇ ਨੰਬਰ ਕਿਹੜਾ ਚੱਲਦਾ ਜਸ ਤੇਰੇ ਕੋਲੇ?
ਆਪਣੇ ਛਿਆਨਵੇਂ ਚਾਰ ਉਣੱਤਰ ਜੀ ਨੱਬੇ ਅੱਠ ਸੌ ਚੁਤਾਲੀ।
ਛਿਆਨਵੇਂ ਚਾਰ ਉਣੱਤਰ।
ਹਾਂਜੀ, ਨੱਬੇ ਅੱਠ ਸੌ ਚੁਤਾਲੀ।
ਨੱਬੇ ਅੱਠ ਸੌ ਚੁਤਾਲੀ।
ਹਾਂਜੀ।
ਠੀਕ ਆ।
ਹਾਂ।
ਲਓ ਵੀ ਮਿੱਤਰੋ, ਬੰਦਾ ਤੁਹਾਨੂੰ ਕਿਵੇਂ ਲੱਗਿਆ ਜਸ ਦੱਸਿਓ ਜਰੂਰ। ਤੇ ਤਿੰਨ ਵਹਿੜਾਂ ਬਾਈ ਕੋਲੇ, ਤਿੰਨੇ ਆਪਾਂ ਦਿਖਾਤੀਆਂ। ਬਾਕੀ ਜਿਵੇਂ ਬਾਈ ਨੇ ਕਿਹਾ ਹਨਾ ਵੀ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ ਤੇ ਬਹੁਤ ਸੋਹਣਾ ਤੁਸੀਂ ਰਿਸਪਾਂਸ ਦਿੱਤਾ ਬਾਈ ਨੂੰ, ਤੇ ਇਹਨੂੰ ਵੀ ਪਿਆਰ ਦਿਓ ਤੁਸੀਂ ਵੱਧ ਤੋਂ ਵੱਧ।
ਬਹੁਤ
ਪਰ ਇੱਕੋ ਗੱਲ ਮੈਂ ਫਿਰ ਹੋਰ ਦੱਸਦਾ ਹਨਾ ਵੀ ਯਾਰ ਇੱਕ ਗੱਲ ਆਪਾਂ ਹੋਰ ਦਿਖਾ ਦਈਏ ਜਸ।
ਹਾਂਜੀ।
ਵੀ ਤੁਸੀਂ ਇਸ ਜਿਹਨੇ ਲੰਮੀ ਨਿਗਾਹ ਮਾਰ ਲਗੇ ਆਪਣੀ ਹਨਾ ਵੀ ਕੈ ਘਰ ਆ?
ਚਾਰ ਆ ਜੀ।
ਚਾਰ ਘਰ, ਚਾਰਾਂ 'ਚ ਕੋਈ ਕੰਧ ਨਹੀਂ?
ਹਾਂਜੀ। ਹਾਂ, ਤਾਏ ਚਾਚੀ ਸਾਰੇ ਆਪਣੇ।
ਹਨਾ?
ਹਾਂ।
ਕੋਈ ਕੰਧ ਨਹੀਂ।
ਹਾਂਜੀ।
ਠੀਕ ਆ। ਲੈ ਵੀ ਆਹ ਦੇਖ ਲਓ ਤੁਸੀਂ, ਆਪਾਂ ਮੈਂ ਤੁਹਾਨੂੰ ਦਿਖਾ ਦੇਣਾ ਵੀ ਪਹਿਲਾ ਘਰ ਬਾਈ ਜਸ ਦਾ ਇੱਥੇ ਆ ਗਿਆ, ਦੂਜਾ ਉਹ ਕੋਠੀ ਆ ਗਈ ਤੇ ਵਿਚਾਲੇ ਇੱਕ ਹੋਰ ਵੀ ਹੈ ਨਾ ਇਹਦੇ ਕੋਲ।
ਹਾਂ ਹਾਂ, ਮੈਂ ਤਾਏ ਦੇ ਨਾਲ ਹੀ।
ਠੀਕ ਆ, ਇੱਕ ਪਰਾਂ ਆ ਗਿਆ।
ਹਾਂ, ਪਰੇ ਆ, ਚਾਰੇ, ਹਾਂ।
ਹਾਂ, ਇਹ ਚਾਰ ਘਰ ਆ ਮਿੱਤਰੋ, ਚਾਰੇ ਦੇ ਚਾਰਿਆਂ ਦੇ ਵਿੱਚ ਕੋਈ ਕੰਧ ਨਹੀਂ ਦੇਖੋ ਹਨਾ। ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਭਾਈ ਇਹ ਸਾਂਝੀ ਵਾਰਤਾ ਦਾ ਜਿਹੜਾ ਹੈਗਾ ਸਬੂਤ ਆ। ਠੀਕ ਹੈ ਨਾ ਜਸ?
ਹਾਂ, ਵਧੀਆ ਪਸ਼ੂ, ਅੱਠ ਨੰਬਰ ਪਸ਼ੂ ਆਪਣੇ ਜੀ।
ਠੀਕ ਹੈ, ਚੰਗਾ ਫਿਰ ਜਸ।
ਚੰਗਾ ਬਾਈ ਰਾਣੋ।